ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਆਪਣਾ ਸਰਹੰਦ। ਇਸ ਵੇਲੇ ਆਪਾਂ ਲਾਈਵ ਆਂ ਬਸੰਤਪੁਰਾ ਚੌਂਕੀ ਦੇ ਨਜ਼ਦੀਕ। ਇਹ ਮੇਨ ਜਿਹੜਾ ਦਿੱਲੀ ਲਾਹੌਰ ਹਾਈਵੇ ਹੈ ਜੀ, ਹੁਣੇ ਹੁਣੇ ਇੱਥੇ ਤਾਜ਼ਾ ਐਕਸੀਡੈਂਟ ਹੋ ਕੇ ਹਟਿਆ। ਇੱਕ ਕਾਰ ਦੇ ਨਾਲ ਤਕਰੀਬਨ ਦੋ ਤੋਂ ਤਿੰਨ ਜਿਹੜੇ ਡੰਗਰ ਨੇ ਉਹ ਟਕਰਾਏ ਨੇ। ਇੱਕ ਡੰਗਰ ਉਹ ਸਾਹਮਣੇ ਹੈ ਜੀ ਤੇ ਇੱਕ ਡੰਗਰ ਆ ਮਰਿਆ ਪਿਆ। ਜਿਨ੍ਹਾਂ ਦਾ ਡੰਗਰ ਮਰ ਗਿਆ, ਤੁਸੀਂ ਦੇਖ ਰਹੇ ਹੋ, ਇੱਕ ਮਤਲਬ ਕਿ ਕਾਫੀ ਉਹਨਾਂ ਦਾ ਮਨ ਦੁਖੀ ਹੈ, ਪਰ ਗੱਡੀ ਦਾ ਵੀ ਜੇ ਦੇਖਿਆ ਜਾਵੇ ਕਾਫੀ ਜ਼ਿਆਦਾ ਨੁਕਸਾਨ ਹੈ ਜਿਹੜਾ ਹੋ ਚੁੱਕਿਆ ਹੈ। ਇੱਕ ਡੰਗਰ ਉਹ ਸਾਹਮਣੇ ਹੈ। ਆਪਾਂ ਸਾਰਿਆਂ ਦੇ ਨਾਲ ਜਿਹੜੀ ਗੱਲ ਹੈ ਉਹ ਕਰਨ ਦੀ ਕੋਸ਼ਿਸ਼ ਕਰਾਂਗੇ। ਜਿਹੜੇ ਡੰਗਰ ਨੇ ਇਹਨਾਂ ਨੂੰ ਕਾਫੀ ਜਿਹੜੀਆਂ ਸੱਟਾਂ ਨੇ ਉਹ ਲੱਗੀਆਂ ਨੇ। ਤੇ ਇੱਕ ਆ ਹੈ ਜੀ ਜਿਹੜੀ ਮੱਝ ਹੈ, ਤਕਰੀਬਨ ਮੈਨੂੰ ਲੱਗਦਾ ਇਹ ਮਰ ਚੁੱਕੀ ਹੈ ਮੱਝ। ਜਿਨ੍ਹਾਂ ਦੀ ਮੱਝ ਸੀਗੀ ਉਹ ਰੋ ਰਹੇ ਨੇ। ਚਲੋ ਮਨ ਤਾਂ ਦੁਖੀ ਹੁੰਦਾ, ਨੁਕਸਾਨ ਦੋਨਾਂ ਦਾ ਹੀ ਹੋਇਆ। ਆਪਾਂ ਜਿਹੜਾ ਗੱਡੀ ਚਾਲਕ ਵੀਰ ਹੈ ਉਹਦੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਨੇੜੇ ਜਿਹੜੇ ਪਿੰਡ ਦੇ ਲੋਕ ਨੇ ਉਹ ਵੀ ਇਕੱਠੇ ਹੋਏ ਹੋਏ ਨੇ, ਆਪਾਂ ਉਹਨਾਂ ਤੋਂ ਵੀ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਕਿਸ ਦੀ ਗਲਤੀ ਸੀ ਤੇ ਕਿਸ ਦੀ ਨਹੀਂ ਸੀਗੀ। ਭਾਜੀ, ਤੁਸੀਂ ਇੱਥੇ ਹੀ ਸੀਗੇ ਜੀ ਮੌਕੇ ਤੇ? ਭਾਜੀ, ਇੱਥੇ ਮੌਕੇ ਤੇ ਸੀਗੇ ਤੁਸੀਂ? ਮੌਕੇ ਤੇ ਸੀ?
ਮੈਂ ਪਰਲੇ ਪਾਸੇ ਸੀਗਾ ਵੀਰੇ।
ਪਰਲੇ ਪਾਸੇ ਸੀ। ਕੀ ਗੱਲ ਹੋਈ?
ਉਹ ਪਰਲੇ ਪਾਸੇ ਰੋਡ ਪਾਰ ਕਰਨ ਲੱਗੇ ਨਾ, ਇੱਕ ਆ ਮੈਂ ਐਸਾ ਰੋਕ ਰਹੀ ਹੈ ਪਹਿਲਾਂ ਮੂਰੇ ਗੱਡੀ ਇੱਥੇ ਆ ਗਈ ਨੇ ਉਹ ਤੇ ਅੱਸੀ ਦੀ ਸਪੀਡ ਤੇ ਘੱਟ ਘੱਟ ਗੱਡੀ ਜਾਂ ਰੋਕੀ, ਬ੍ਰੇਕ ਮਾਰੇ, ਐਡੀ ਛੇਤੀ ਗੱਡੀ ਰੁਕੀ ਨਹੀਂ ਹੈਗੀ, ਜਾ ਕੇ ਮੈਂ ਇਸ ਦੇ ਨਾਲ ਵੱਜੀ।
ਹੂੰ ਗਲਤੀ ਕਿਹਦੀ ਹੈ?
ਗਲਤੀ ਮੈਂ ਵਾਲਿਆਂ ਦੀ ਹੈ।
ਇਹ ਕਿਹੜੇ ਪਿੰਡਾਂ ਵਾਲਿਆਂ ਦੀਆਂ ਮੱਝਾਂ ਜਾਂ ਕਿਹਨਾਂ ਦੀਆਂ?
ਇਹ ਗੁੱਜਰਾਂ ਦੇ ਜਿਹੜੇ ਖੇਤਾਂ 'ਚ ਫਿਰਦੇ ਲੈ ਕੇ,
ਜਿਹੜੇ ਗੁੱਜਰ ਬਹਿ ਜਾਂਦੇ ਨੇ, ਜਾਣੀ ਕਿ ਮੱਝਾਂ ਵਾਲੇ ਦੀ ਗਲਤੀ ਹੈ।
ਮੱਝਾਂ ਵਾਲੇ ਦੀ ਗਲਤੀ ਹੈ, ਪਰਲੇ ਪਾਸੇ ਰੋਕੀ ਨਹੀਂ ਨਾ ਮੈਂ ਬਿਲਕੁਲ, ਗੱਡੀ ਇੱਥੇ ਆ ਗਈ ਨਾਲ ਹੀ।
ਬਿਲਕੁਲ ਬਿਲਕੁਲ ਜੀ।
ਸਪੀਡ ਤੇ ਗੱਡੀ ਰੁਕ ਨਹੀਂ ਸਕਦੀ ਕਿਸੇ ਵੀ ਹਾਲਤ।
ਰੁਕ ਨਹੀਂ ਸਕਦੀ, ਰੁਕ ਨਹੀਂ ਸਕਦੀ। ਤੇ ਗੱਡੀ ਵਾਲੇ ਕੌਣ ਸੀਗੇ?
ਪਤਾ ਨਹੀਂ, ਮੈਂ ਨਹੀਂ ਜਾਂਦਾ ਰੋਡ ਤੇ।
ਜੀ ਭਾਈ, ਤੁਸੀਂ ਚਲਾ ਰਹੇ ਸੀ ਗੱਡੀ? ਕੀ ਗੱਲ ਹੋ ਗਈ ਵੀਰੇ?
ਭਾਈ, ਇੱਥੇ ਤੋਂ ਮੈਂ ਪਹੁੰਚਿਆ ਵਾ।
ਤੇ ਸਭ ਤੋਂ ਪਹਿਲਾਂ ਇੱਕ ਸੌ ਬਾਰਾਂ ਤੇ ਸੌ ਤੇ ਫੋਨ ਕਰਿਆ?
ਕਰਤਾ।
ਕਰਤਾ, ਠੀਕ ਹੈ ਜੀ।
ਮੈਂ ਇੱਥੇ ਕੁ ਪਹੁੰਚਿਆ ਵਾ, ਕਲੀਅਰ ਸੀਗਾ ਰਸਤਾ।
ਓਕੇ।
ਇੱਕੋ ਦਮ ਹੀ ਇਹਨਾਂ ਨੇ ਸਾਰੀਆਂ ਮੱਝਾਂ ਛੱਡਤੀਆਂ।
ਓਕੇ।
ਤੇ ਹੁਣ ਤੁਹਾਨੂੰ ਪਤਾ ਹੀ ਅੱਸੀ ਸੌ ਤੇ ਸਪੀਡ ਤਾਂ ਹੁੰਦੀ ਹਾਈਵੇ।
ਤੁਹਾਡੇ ਨਾਲ ਪਰਿਵਾਰਕ ਮੈਂਬਰ ਸੀਗੇ?
ਪਰਿਵਾਰ ਨਹੀਂ ਸੀਗੇ। ਅਹ ਮੈਂ ਮੇਰਾ ਐਕਚੁਅਲੀ ਮੈਂ ਨਾਲ ਕੁਝ ਲੋਕ ਲੈ ਕੇ ਜਾ ਰਿਹਾ ਸੀਗਾ ਇੱਥੇ ਡ੍ਰੌਪ ਕਰਨ ਲਈ।
ਠੀਕ ਨੇ ਸਾਰੇ?
ਸਭ ਠੀਕ ਹੈ, ਉਹ ਸਾਹਮਣੇ ਖੜੇ, ਮਾੜੀ ਮੋਟੀ ਲੱਗੀ ਆ।
ਓਕੇ। ਸੋ ਮੈਂ ਤੁਹਾਨੂੰ ਦਿਖਾਣਾ, ਗੱਡੀ ਦਾ ਵੀ ਨੁਕਸਾਨ ਹੋਇਆ। ਇੱਕ ਡੰਗਰ ਆ ਪਿਆ, ਇਹ ਡੰਗਰ ਦੇ ਵੀ ਤਕਰੀਬਨ ਸੱਟਾਂ ਲੱਗੀਆਂ। ਜਿਨ੍ਹਾਂ ਦੀਆਂ ਮੱਝਾਂ ਸੀਗੀਆਂ ਇੱਥੇ ਹੈਗੇ ਨੇ? ਨਹੀਂ, ਉਹਨਾਂ ਤੋਂ ਇਲਾਵਾ ਕੋਈ ਨਹੀਂ ਗਾ ਉਹਨਾਂ ਤੋਂ ਇਲਾਵਾ, ਉਹ ਲੇਡੀਜ਼ ਤੋਂ ਇਲਾਵਾ। ਸੋ ਜਿਹੜਾ ਇੱਕ ਸੌ ਬਾਰਾਂ ਤੇ ਕਾਲ ਹੈ ਜਿਹੜੀ ਕਰ ਦਿੱਤੀ ਗਈ ਹੈ, ਸੜਕ ਸੁਰੱਖਿਆ ਫੋਰਸ ਨੂੰ ਸੌ ਨੰਬਰ ਤੇ ਵੀ ਫੋਨ ਕਰ ਦਿੱਤਾ ਗਿਆ। ਸੋ ਅੱਜ ਸਵੇਰੇ ਸਵੇਰੇ ਜਿਹੜੀ ਇਹ ਇੱਕ ਬਹੁਤ ਹੀ ਮੰਦਭਾਗੀ ਘਟਨਾ ਜਿਹੜੀ ਘਟੀ ਹੈ, ਤੁਸੀਂ ਦੇਖ ਸਕਦੇ ਹੋ ਇੱਕ ਜਿਹੜੀ ਮੱਝ ਹੈ ਉਹ ਵੀ ਮਰ ਚੁੱਕੀ ਹੈ ਤੇ ਗੱਡੀ ਦਾ ਵੀ ਕਾਫੀ ਨੁਕਸਾਨ ਹੋਇਆ ਹੈ।
ਇਹ ਪਰਿਵਾਰ ਹੈ ਜੀ, ਤਕਰੀਬਨ ਪਰਿਵਾਰ ਦੇ ਮੈਂਬਰ ਸਾਰੇ ਠੀਕ ਨੇ। ਇਹ ਜ਼ਿਲ੍ਹਾ ਪਟਿਆਲਾ ਲੱਗਦਾ ਜੀ, ਰਾਜਪੁਰੇ ਦੇ ਨਜ਼ਦੀਕ ਹੈ, ਬਸੰਤਪੁਰਾ ਚੌਂਕੀ ਦੇ ਕੋਲ ਇਹ ਘਟਨਾ ਜਿਹੜੀ ਉਹ ਹੋਈ ਹੈ। ਇਹ ਕਿਹੜੀ ਜਗ੍ਹਾ ਜੀ ਜਿੱਥੇ ਖੜੇ ਆ ਆਪਾਂ? ਬਸੰਤਪੁਰਾ। ਸੋ ਬਸੰਤਪੁਰਾ ਚੌਂਕੀ ਦੇ ਨਜ਼ਦੀਕ ਇਹ ਘਟਨਾ ਅੱਜ ਸਵੇਰੇ ਸਵੇਰੇ ਹੋਈ ਹੈ। ਇਹਨਾਂ ਨਾਲ ਜਿਹੜੀ ਗੱਲ ਹੈ ਉਹ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਕਿਉਂਕਿ ਪਿੰਡ ਵਾਲੇ ਦੱਸ ਰਹੇ ਨੇ ਵੀ ਜਿਹੜੀ ਗਲਤੀ ਹੈ ਉਹ ਜਿਨ੍ਹਾਂ ਦੇ ਡੰਗਰ ਨੇ ਉਹਨਾਂ ਦੀ ਗਲਤੀ ਹੈ। ਇੱਕੋ ਦਮ ਤਿੰਨ ਤੋਂ ਚਾਰ ਡੰਗਰ ਨੇ ਜਿਹੜੇ ਉਹਨਾਂ ਨੇ ਸੜਕ ਤੇ ਚੜ੍ਹਾਤੇ। ਇੱਕ ਗੁੱਜਰ ਪਰਿਵਾਰ ਹੈ, ਸੜਕ ਦੇ ਨਜ਼ਦੀਕ ਹੀ ਕਿਤੇ ਰਹਿੰਦਾ। ਇਹਨਾਂ ਨਾਲ ਇੱਕ ਵਾਰ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਕਿੰਨੇ ਡੰਗਰਾਂ ਦਾ ਨੁਕਸਾਨ ਹੋ ਗਿਆ?
ਤਿੰਨ।
ਹਾਂਜੀ?
ਤਿੰਨ ਮਰ ਗਏ ਸਾਡੇ।
ਕਿੰਨੇ ਮਰ ਗਏ?
ਇੱਕ ਮਰ ਗਿਆ, ਦੋ ਲੱਤਾਂ ਟੁੱਟ ਗਈਆਂ। ਲੱਤਾਂ ਟੁੱਟ ਗਈਆਂ ਵੀਰੇ ਮੇਰੇ ਤਾਂ। ਇਹਦੀ ਬੱਚੇ ਪਾਲਣ ਨੂੰ ਮੇਰੇ ਕਿਹੜੇ ਹੋਰ ਡੰਗਰ ਆ ਜ਼ਿਆਦਾ। ਇਹ ਮੱਝ ਦੁੱਧ ਦਿੰਦੀ ਸੀ, ਚਾਰ ਪੰਜ ਜਵਾਕ ਆ ਮੇਰੇ ਕੋਲ। ਆ ਬੋਲਦ ਕਿਤੇ ਭੱਜ ਆਇਆ, ਉਹਨੇ ਭਜਾ ਤੇ, ਮੈਨੂੰ ਤਾਂ ਪਤਾ ਵੀ ਨਹੀਂ ਲੱਗਿਆ ਹੈਗਾ।
ਨਹੀਂ, ਸੜਕ ਤੇ ਕਿਵੇਂ ਚੜ ਗਈਆਂ ਇਹ?
ਉਹ ਬੋਲਦ ਨੇ ਭਜਾ ਕੇ ਚੜਾਤੀ, ਅਸੀਂ ਨਹੀਂ ਚੜਾਈਆਂ ਵੀਰ।
ਕਿਹੜੇ ਬਲਦ ਨੇ?
ਬਲਦ ਸੀਗਾ, ਬਾਹਰਾ ਟੰਗ ਬੱਚਾ ਸੀਗਾ, ਉਹ ਵੀ ਭੱਜ ਗਿਆ ਗਾਂਹ ਵੀ ਭੱਜ ਗਿਆ ਇੱਧਰ ਨੂੰ। ਉਹ ਬਾਹਰਾ ਸੀਗਾ, ਉਹਨੇ ਭਜਾਤੀ ਇੱਧਰ ਨੂੰ।
ਉਹ ਜਿਨ੍ਹਾਂ ਦੀ ਇਹ ਮੱਝ ਹੈ ਮਰੀ ਹੈ, ਇਹਨਾਂ ਦਾ ਕਹਿਣਾ ਹੈ ਕਿ ਬਲਦ ਮਗਰ ਪੈ ਗਿਆ, ਤਾਂ ਕਰਕੇ ਜਿਹੜੀਆਂ ਮੱਝਾਂ ਨੇ ਉਹ ਚੜ ਗਈਆਂ ਉੱਪਰ ਸੜਕ ਤੇ, ਜਿਸ ਕਰਕੇ ਜਿਹੜੀ ਇਹ ਅਣਸੁਖਾਵੀਂ ਘਟਨਾ ਹੈ ਉਹ ਘਟਨਾ ਘਟ ਗਈ। ਸੋ ਬਹੁਤ ਹੀ ਜਲਦੀ ਸੜਕ ਸੁਰੱਖਿਆ ਫੋਰਸ ਵੀ ਇੱਥੇ ਪਹੁੰਚੇਗੀ, ਜੋ ਅਗਲੀ ਕਾਰਵਾਈ ਹੈ ਉਹ ਵੀ ਜਲਦੀ ਹੀ ਦੱਸਾਂਗੇ ਜੀ। ਬਹੁਤ ਮੰਦਭਾਗੀ ਘਟਨਾ ਜਿਹੜੀ ਘਟੀ ਹੈ, ਪਰ ਸ਼ੁਕਰ ਹੈ ਮਾਲਕ ਦਾ ਜਿਹੜਾ ਪਰਿਵਾਰ ਹੈ ਉਹਨਾਂ ਦਾ ਬਚਾਅ ਹੋ ਗਿਆ, ਪਰ ਇੱਕ ਜਿਹੜੀ ਜੀਵ ਹੈ ਉਹਦੀ ਹੱਤਿਆ ਹੋ ਚੁੱਕੀ ਹੈ। ਦੋ ਕਹਿੰਦੇ ਇਹਨਾਂ ਦੀਆਂ ਮੱਝ ਦੀਆਂ ਕੱਟੀਆਂ, ਉਹਨਾਂ ਦੀਆਂ ਲੱਤਾਂ ਟੁੱਟ ਗਈਆਂ ਦੋਨਾਂ ਦੀਆਂ, ਉਹ ਇੱਕ ਤੋਂ ਤਾਂ ਉੱਠਿਆ ਨਹੀਂ ਜਾ ਰਿਹਾ। ਅਣਸੁਖਾਵੀਂ ਘਟਨਾ ਜਿਹੜੀ ਉਹ ਘਟਨਾ ਘਟੀ ਹੈ ਸਵੇਰੇ ਸਵੇਰੇ ਬਸੰਤਪੁਰੀ ਚੌਂਕ ਬਸੰਤਪੁਰਾ ਚੌਂਕੀ ਦੇ ਨਜ਼ਦੀਕ। ਵਾਹਿਗੁਰੂ ਜੀ ਮਿਹਰ ਕਰਿਓ।